ਸਭ ਤੋਂ ਜਿਹੜੀ ਮੇਨ ਖਾਦ ਹੈਗੀ ਹੈ ਝੋਨੇ ਦੀ ਫਸਲ ਵਿੱਚ, ਉਹ ਹੈਗੀ ਹੈ ਯੂਰੀਆ ਖਾਦ। ਇਹ ਵੀ ਨਹੀਂ ਹੈਗਾ ਵੀ ਆਪਾਂ ਇਕੱਲੀ ਯੂਰੀਆ ਹੀ ਪਾਉਣੀ ਹੈ ਨਾ, ਵੀ ਜਦੋਂ ਆਪਾਂ ਹਫ਼ਤੇ ਬਾਅਦ, 10 ਦਿਨ ਬਾਅਦ ਯੂਰੀਆ ਪਾਉਣੀ ਆ, ਗੱਟੇ ਤੋਂ ਘੱਟ ਪਾਉਣੀ ਨਹੀਂ। ਵਿੱਚ ਕਿਸਾਨ ਭਰਾ ਇਸ ਤਰ੍ਹਾਂ ਦੇ ਵੀ ਹੈਗੇ ਆ ਬਾਈ, ਜੋ 30-35 ਦਿਨਾਂ ਦੀ ਪੀਲੀ ਪੂਛ ਹੈ, ਚਾਹੇ 44 ਹੈ, ਚਾਹੇ ਕੋਈ ਹੋਰ ਕਿਸਮ ਹੈ, ਚਾਹੇ PS18 ਵਗੈਰਾ, ਪੰਜ ਪੰਜ ਗੱਟੇ ਯੂਰੀਆ ਦੇ ਪਾ ਚੁੱਕੇ ਆ। ਤੇ ਉਹ ਉਹਨਾਂ ਦੀ ਸੋਚ ਹੈਗੀ ਆ ਵੀ ਇੰਨੇ ਯੂਰੀਆ ਦੇ ਨਾਲ ਕੀ ਉਹਨਾਂ ਨੇ ਕੱਢਣਾ ਹੈਗਾ, ਪਿੱਛੋਂ ਜਾ ਕੇ ਫਿਰ ਤੇਲੇ ਵਾਲੀਆਂ ਸਪਰੇਹਾਂ, ਫਿਰ ਸੁੰਡੀ ਵਾਲੀਆਂ ਸਪਰੇਹਾਂ ਦਾ ਖਰਚਾ ਆਪਣੇ 'ਤੇ ਹੀ ਵਧਣਾ ਹੈਗਾ। ਵਿੱਚ ਕਿਸਾਨ ਭਰਾ ਇਹ ਵੀ ਹੈਗੇ ਆ ਜੋ 2.5-3 ਗੱਟਿਆਂ ਤੋਂ ਵੱਧ ਹੀ ਨਹੀਂ ਪਾਉਂਦੇ ਹੈਗੇ। ਆਈ ਯੂਰੀਆ ਉਹ 20-25 ਕਿਲੋ ਤੋਂ ਵੱਧ ਥੈਲੇ ਦੇ ਵਿੱਚ ਲੈਂਦੇ ਨਹੀਂ ਹੈਗੇ। ਤੇ ਤੁਸੀਂ ਕਿੰਨੇ ਕੁ ਗੱਟੇ ਵਰਤੇ ਆ ਤੇ ਕਿਹੜੀ ਕਿਸਮ ਹੈਗੀ ਆ, ਇਹਦੇ ਬਾਰੇ ਜਿਹੜਾ ਜ਼ਰੂਰ ਦੱਸਿਓ। ਯੂਰੀਆ ਦੇ ਸੰਬੰਧਿਤ ਆਪਾਂ ਇੱਕ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਤੁਹਾਡੇ ਸਾਹਮਣੇ ਜਿਹੜੀ ਵੀਡੀਓ ਹਾਜ਼ਰ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ। ਤੇ ਤੁਸੀਂ ਦੱਸੋ ਵੀ ਹੁਣ ਤੱਕ ਕਿੰਨੇ ਕੁ ਗੱਟੇ ਯੂਰੀਆ ਦੇ ਤੇ ਕਿਹੜੀ ਕਿਸਮ ਦੇ ਵਿੱਚ ਕਿੰਨੇ ਦਿਨਾਂ ਤੱਕ ਪਾ ਚੁੱਕੇ ਹੋ।